ਤੇ ਸਾਈਬਰ ਅਟੈਕ ਹੋ ਸਕਦਾ ਹੈ। ਪਿਛਲੇ ਪੰਜ ਛੇ ਘੰਟਿਆਂ 'ਚ ਇੱਕ ਰਿਪੋਰਟ ਆਈ ਹੈ ਇੰਡੀਅਨ ਸਾਈਬਰ ਕਲੱਬ ਵੱਲੋਂ, ਹਨਾ। ਉਹ ਕਹਿੰਦੇ ਵੀ ਕਿਸੇ ਵੀ ਲਿੰਕ ਤੇ ਕਲਿੱਕ ਨਾ ਕਰੋ। ਦੋ ਉਹਨਾਂ ਨੇ ਲਿੰਕ ਸ਼ੋਅ ਕੀਤੇ ਆ ਵੀ ਇਸ ਨਾਂ ਦੇ ਲਿੰਕਾਂ ਤੇ ਜੇ ਤੁਸੀਂ ਕਲਿੱਕ ਕਰੋਗੇ, ਤੁਹਾਡਾ ਸਾਰਾ ਫੋਨ ਹੈਕ ਹੋ ਕੇ ਉਹਨੂੰ ਵਰਤਿਆ ਜਾ ਸਕਦਾ ਕਿਸੇ ਵੀ ਗਲਤ ਕੰਮ ਵਾਸਤੇ, ਹਨਾ। ਸੋ ਸਾਰਿਆਂ ਨੂੰ ਬੇਨਤੀ ਆ, ਹਰ ਇੱਕ ਬੰਦੇ ਤੱਕ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਭ ਨੂੰ ਇਹ ਗੱਲ ਦਾ ਪਤਾ ਲੱਗ ਸਕੇ ਵੀ ਦੋ ਉਹਨਾਂ ਲਿੰਕ ਦੱਸਿਆ। ਪਹਿਲਾ ਤਾਂ ਹੈਗਾ ਡਾਂਸ ਆਫ ਹਿਲਰੀ, ਠੀਕ ਹੈ ਜੀ, ਇਹ ਨਾਂ ਤੇ ਲਿੰਕ ਆਊਗਾ। ਦੂਸਰਾ ਹੈਗਾ task C H E E X E, ਇਹ ਨਾਂ ਤੇ ਤੁਹਾਨੂੰ ਲਿੰਕ ਆਊਗਾ, ਇਹ ਤੇ ਕਲਿੱਕ ਨਾ ਕਰੋ। WhatsApp ਤੇ ਆ ਸਕਦਾ ਕਿਸੇ ਅਨਨੋਨ ਨੰਬਰ ਤੋਂ, Instagram ਤੇ ਆ ਸਕਦਾ, Facebook ਤੇ ਆ ਸਕਦਾ ਹੈ ਨਾ। ਕਿਸੇ ਵੀ ਇਹੋ ਜਿਹੇ ਲਿੰਕ ਤੇ ਨਾ ਕਲਿੱਕ ਕਰੋ ਤਾਂ ਜੋ ਤੁਹਾਡਾ ਸਾਰਾ ਫੋਨ ਕੰਟਰੋਲ ਕਰਕੇ ਉਹਨੂੰ ਵਰਤਿਆ ਜਾ ਸਕੇ। ਸੋ ਬਹੁਤ ਜ਼ਰੂਰੀ ਵੀਡੀਓ ਹੈ ਇਹ। ਇਹ ਸੋਰਸ ਅਸੀਂ ਇਹਦੀ ਪੱਕੀ ਪੁਸ਼ਟੀ ਨਹੀਂ ਹੋ ਸਕਦੀ, ਪਰ ਫਿਰ ਵੀ ਇਹ ਜੇ ਸਹੀ ਹੈ ਤਾਂ ਤੁਸੀਂ ਇਸ ਤੋਂ ਅਵੇਅਰ ਰਹੋ ਤੇ ਸਾਰਿਆਂ ਤੱਕ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਇਹੋ ਜਿਹੇ ਕਿਸੇ ਵੀ ਲਿੰਕ ਵਗੈਰਾ ਤੇ ਕਲਿੱਕ ਨਾ ਕਰੋ ਅਤੇ ਆਪਣੇ ਘਰਾਂ 'ਚ ਸੇਫ ਰਹੋ, ਲਾਈਟਾਂ ਬੁਝਾ ਕੇ ਰੱਖੋ। ਸੋ ਇਨਫੋਰਮੇਸ਼ਨ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।